ਆਹ ਲਓ ਜੀ, ਦੇਖੋ ਜੀ ਸਵਿਮਿੰਗ ਪੂਲ ਜੀ, ਮੱਝਾਂ ਦੇ ਲਈ ਬਣਾਤਾ ਸਵਿਮਿੰਗ ਪੂਲ ਜੀ। ਕਿਆ ਕਮਾਲ ਦੀ ਗੱਲ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਜੀ ਪਿਓ ਪੁੱਤਰ ਕੰਮ ਕਰ ਰਹੇ ਬੜਾ ਜ਼ਬਰਦਸਤ ਜੀ। ਹਾਂਜੀ, ਆ ਕਿਆ ਸਵਿਮਿੰਗ ਪੂਲ ਕਿੱਦਾਂ ਬਣਾਤਾ ਮੱਝਾਂ ਲਈ ਜੀ?
ਇਹ ਬਣਾਇਆ ਜੀ, ਮੱਝਾਂ ਰਾਤ ਨੂੰ ਜਿੱਦਾਂ ਵੀ ਮੱਛਰ ਖਾਈ ਜਾਂਦਾ ਬੰਨੀਆਂ ਹੋਈਆਂ ਨੂੰ, ਫਿਰ ਸਾਰੀ ਰਾਤ ਹੁਣ ਖੁੱਲੀਆਂ ਮੱਝਾਂ ਰਹਿੰਦੀਆਂ ਵੀ ਸਾਰੀ ਰਾਤ ਪਾਣੀ 'ਚ ਬੈਠੀਆਂ ਰਹਿੰਦੀਆਂ।
ਅੱਛਾ।
ਜਦ ਸ਼ਾਮ ਨੂੰ ਧਾਰਾਂ ਚੋ ਕੇ 8 ਕੁ ਵਜੇ ਅਸੀਂ ਪਾਣੀ ਇੱਧਰ ਛੱਡ ਦਿੰਦੇ ਆ। ਜਿਹਨੂੰ ਲੋੜ ਆ ਆਪਣਾ ਪਾਣੀ 'ਚ ਬੈਠੀ ਰਹਿੰਦੀ ਹੈ, ਜਿਹਨੇ ਬਾਹਰ ਨਿਕਲਣਾ ਬਾਹਰ ਨਿਕਲ ਜਾਂਦੀ ਹੈ।
ਕਮਾਲ ਦੀ ਗੱਲ ਹੈ ਜੀ। ਆਹ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ। ਕਹਿੰਦੇ ਜੀ ਮੱਝਾਂ ਦੇ ਲਈ ਸੁੱਖ ਸੁਵਿਧਾ ਦੇ ਲਈ ਔਰ ਉਹ ਸਿਹਤਯਾਬ ਰਹਿਣ, ਇਹਨਾਂ ਨੇ ਬਣਾਤਾ ਸਵਿਮਿੰਗ ਪੂਲ ਜੀ। ਕਿੰਨੀਆਂ ਮੱਝਾਂ ਜੀ ਆਪਣੇ ਕੋਲ ਜੀ?
ਆਪਣੇ ਕੋਲ 12 13 ਕੁ ਮੱਝਾਂ, ਬਾਕੀ 10 12 ਝੋਟੀਆਂ ਅਫਸਰ, ਇੱਕ ਝੋਟਾ ਹੋ ਗਿਆ, ਬਾਕੀ ਛੋਟੇ ਬੱਚੇ।
ਹੂੰ। ਅੱਛਾ। ਹੂੰ। ਹੂੰ।
ਬਾਕੀ ਗਾਈਆਂ ਨੂੰ ਬਹੁਤ ਫਾਇਦਾ। ਗਾਈਆਂ ਨੂੰ ਜਿੱਦਾਂ ਹੁਣ ਗਰਮੀ ਆ, ਪਾਣੀ ਦੇ ਫੁਆਰੇ ਲਾਉਣੇ, ਉਹਦੇ ਨਾਲ ਵੀ ਬਿਮਾਰ ਹੁੰਦੀਆਂ।
ਹੂੰ।
ਤੇ ਦੂਜਾ ਹੁਣ ਜਿੱਦਾਂ ਨਲਾਤੀਆਂ 2-3 ਘੰਟੇ ਇਹਨਾਂ ਨੂੰ ਆਰਾਮ ਰਹਿਣਾ, ਸਵੇਰੇ ਨਲਾ ਦੀਦੀਆਂ, ਸ਼ਾਮ ਨੂੰ ਫੇਰ ਨਲਾ ਦੀਦੀਆਂ।
ਹੂੰ।
ਆਪਣੇ ਆਪ ਹੁਣ ਇਹ ਹਿੱਲ ਗਈਆਂ, ਆਪਣੇ ਆਪ ਕਹਿੰਦੀਆਂ ਵੀ ਫਾਟਕ ਖੋਲੋ, ਅਸੀਂ ਪਾਣੀ 'ਚ ਜਾਣਾ, ਵੀ ਪਾਣੀ 'ਚ ਜਾਣਾ ਅਸੀਂ।
ਵੀ ਜਾਣਾ ਸਵਿਮਿੰਗ ਪੂਲ ਦੇ ਵਿੱਚ ਹੀ। ਬੰਦਿਆਂ ਲਈ ਤਾਂ ਸਵਿਮਿੰਗ ਪੂਲ ਸੁਣਿਆ, ਮੱਝਾਂ ਦੇ ਲਈ ਬਣਾਤਾ, ਮੈਸਾਂ ਲਈ ਬਣਾਤਾ, ਕਮਾਲ ਦੀ ਗੱਲ ਹੈ।
ਇਹ ਆਪਣੇ ਏਰੀਏ ਵਿੱਚ ਹੈ ਨਹੀਂ ਜੀ, ਆਪਣੇ ਰੋਪੜ ਜ਼ਿਲ੍ਹੇ 'ਚ ਕਿਸੇ ਦਾ ਹੋਊਗਾ ਮੈਨੂੰ ਮੈਂ ਮਰਾਣੇ ਵਿੱਚ ਰੋਪੜ ਜ਼ਿਲ੍ਹੇ 'ਚ ਮੈਨੂੰ ਨਹੀਂ, ਮੈਂ ਤੇ ਨਹੀਂ ਵੀ ਕਿਸੇ ਦਾ ਹੋਊਗਾ, ਹੋਊਗਾ ਤਾਂ ਚੰਗੀ ਗੱਲ ਆ, ਹੋਊਗਾ ਤਾਂ ਕੋਈ ਕਮੈਂਟ ਕਰਕੇ ਦੱਸਿਓ, ਚੰਗੀ ਗੱਲ ਆ ਜੇ ਕਿਸੇ ਦੇ ਹੋਵੇ, ਵੈਸੇ ਬਣਾਉਣਾ ਚਾਹੀਦਾ।
ਹੂੰ। ਲੇਕਿਨ ਰੋਪੜ ਜ਼ਿਲ੍ਹੇ 'ਚ ਆਪਣਾ ਨਿਵੇਕਲਾ ਹੀ ਹੈ ਇਹ। ਕਮੈਂਟ ਕਰਨਗੇ ਜੀ। ਹੂੰ। ਹੂੰ।
ਇਹਦਾ 1.5 ਲੱਖ ਰੁਪਈਆ ਮਿਸਤਰੀ ਨੇ ਠੇਕਾ ਮੰਗਿਆ ਦਾ ਵੀ ਬਣਾਉਣ ਦਾ।
ਅੱਛਾ।
ਮੈਂ ਮਿਸਤਰੀ ਨੂੰ ਕਿਹਾ ਮੈਂ 1.5 ਲੱਖ ਵਿੱਚ ਤਿਆਰ ਕਰਨਾ,
ਹੂੰ।
ਉਹਨੇ 4 ਲੱਖ ਦਾ ਮਟੀਰੀਅਲ ਲਾਇਆ ਤਾਂ ਇਹਦਾ ਵਿੱਚੇ ਲੇਬਰ ਵਿੱਚੇ ਸਾਰਾ ਖਰਚਾ 1.5 ਲੱਖ ਰੁਪਈਆ ਲੱਗਿਆ।
ਅੱਛਾ, 1.5 ਲੱਖ ਰੁਪਏ 'ਚ ਤਿਆਰ ਹੋ ਗਿਆ ਜੀ।
ਤਿਆਰ ਹੋ ਗਿਆ, ਵਿੱਚੇ ਲੇਬਰ ਵਿੱਚੇ ਸਾਰਾ ਖਰਚਾ।
ਕਿੰਨੀਆਂ ਮੈਸਾਂ ਆ ਜਾਂਦੀਆਂ ਅੰਦਰ ਜੀ?
ਇਹ 'ਚ 22-24 ਡੰਗਰ ਆਰਾਮ ਨਾਲ ਵਿੱਚ ਇੱਕ ਇੱਕ ਵਾਰੀ ਵੜ ਜਾਂਦੇ ਆ।
24 ਡੰਗਰ ਆ ਜਾਂਦੇ ਆ ਜੀ। ਹੂੰ।
ਇਹ 20 ਫੁੱਟ ਇੱਕ ਪਾਸੇ ਨੂੰ ਹੈ ਜੀ, ਇਹ 30 ਫੁੱਟ ਇੱਕ ਪਾਸੇ ਨੂੰ।
ਅੱਛਾ, ਕਿੰਨੀ ਕੁ ਦੇਰ ਚ ਭਰਦਾ, ਕਿੰਨਾ ਕੁ ਟਾਈਮ ਲੈਂਦਾ?
ਇਹ ਭਰਦਾ 2 ਘੰਟੇ ਲੱਗ ਜਾਂਦੇ ਜੀ, 2.5 ਘੰਟੇ।
ਅੱਛਾ, ਡਰੇਨ ਕਰਨ ਲਈ, ਸਾਫ਼ ਕਰਨ ਲਈ ਜੀ ਫਿਰ ਦੁਬਾਰਾ 2.5 ਘੰਟੇ ਦਾ ਕੰਮ ਹੈ ਜੀ।
ਸਾਫ਼ ਕਰਨੇ ਨੂੰ ਵੀ 2-2.5 ਘੰਟੇ ਲੱਗ ਜਾਂਦੇ ਆ।
ਉੱਦਾਂ ਇਹਦੇ 'ਚ ਪਾਣੀ ਆਉਂਦਾ ਜਾਂਦਾ ਕਰਿਆ ਵਾ ਆਪਾਂ ਨੇ।
ਅੱਛਾ।
ਆਹ ਮੋਟਰ ਹੁਣ ਲਾਈਟ ਨਹੀਂ ਹੈਗੀ, ਉਹਦੇ ਕਰਕੇ ਨਹੀਂ ਉਹ ਆਪਣੇ ਘਰ ਦੇ ਮੂਹਰੇ ਸਿੰਚਾਈ ਵਾਲੀ ਮੋਟਰ ਹੈ ਜਿਹੜੀ ਖੇਤਾਂ ਨੂੰ ਪਾਣੀ ਦੇਣੇ ਵਾਲੀ, ਉਹਦਾ ਪਾਈਪਲਾਈਨ ਦੱਬ ਕੇ ਉਰੇ ਪਾਣੀ ਕੱਢਿਆ ਵਾ।
ਹੂੰ। ਹੂੰ।
ਮਤਲਬ ਇੱਕ ਕਿਸਮ ਦਾ ਬੜਾ ਚਵੱਚਾ ਹੀ ਹੋ ਗਿਆ
ਪਾਈਪਲਾਈਨ ਪਿੱਛੇ ਪਾਣੀ ਖੇਤਾਂ ਨੂੰ ਜਾ ਰਿਹਾ।
ਹੂੰ। ਇੱਧਰ ਆਓ, ਸਾਹਮਣੇ ਆਓ ਜੀ।
ਪਹਿਲਾਂ,
ਆਹ ਦੇਖੋ ਜੀ, ਮਿਹਨਤ ਕਸ਼ ਹੈ ਜੀ। ਆਓ ਜੀ, ਤੁਸੀਂ ਵੀ ਆਓ ਜੀ। ਆਹ ਦੇਖੋ ਜੀ, ਪਿਓ ਪੁੱਤਰ ਦੀ ਜੋੜੀ ਜੀ, ਪਿੰਡ ਭੌਵਾਲ ਦੇ ਵਿੱਚ, ਰੋਪੜ ਜ਼ਿਲ੍ਹੇ ਦਾ ਪਿੰਡ। ਇਹਨਾਂ ਦੇ ਪਹਿਲਾਂ ਵੀ ਵੀਡੀਓ ਬੜੇ ਵਾਇਰਲ ਹੋਏ ਜੀ ਔਰ ਬੇਬੇ ਬਾਪੂ ਵੀ ਇਹਨਾਂ ਦੇ ਬੜੇ ਕਮਾਲ ਦੇ ਹੈ, ਉਹਨਾਂ ਦੇ ਨਾਲ ਵੀ ਅਸੀਂ ਬੜੀਆਂ ਗੱਲਾਂ ਕੀਤੀਆਂ।
ਬਾਹਰ ਨਲਾਉਂਦੇ ਆ ਤਾਂ ਬਿਮਾਰ ਹੁੰਦੀਆਂ,
ਹੂੰ।
ਨਾਲੇ ਪਾਣੀ ਦੀ ਵੇਸਟਿੰਗ।
ਬਾਹਰ ਪੂਰਾ ਇਹਨਾਂ ਦਾ ਪਿੰਡਾ ਨਹੀਂ ਠੰਡਾ ਹੁੰਦਾ।
ਹੂੰ।
ਜਿਹੜਾ ਪਾਈਪ ਨਾਲ ਨਲਾਉਂਦੇ ਆ ਉਹਦੇ ਨਾਲ ਗਾਈਆਂ ਬਿਮਾਰ ਹੁੰਦੀਆਂ। ਹੁਣ ਇਹਨਾਂ ਨੇ 2-3 ਘੰਟੇ ਵਿੱਚ ਰਹਿ ਰਹਿ ਕੇ ਨਾਲੇ ਤਾਂ ਦੁੱਧ ਵਧੂਗਾ, ਨਾਲੇ ਇਹਨਾਂ ਨੂੰ ਸ਼ਾਂਤੀ ਮਿਲ ਗਈ।
ਹੂੰ। ਹੂੰ।
ਲਓ ਜੀ, ਇੱਧਰ ਮੂੰਹ ਕਰਨਾ ਜੀ ਤੁਸੀਂ ਜਰਾ, ਤੁਹਾਡੀ ਬੈਕ ਨਹੀਂ ਆਉਣੀ ਚਾਹੀਦੀ ਜੀ। ਇਹਨਾਂ ਨੂੰ ਦੇਖ ਲਓ ਭਾਈ ਸਾਹਿਬ ਰੋਪੜ ਦੇ ਵਿੱਚ ਪਾਉਂਦੇ। ਨਾਂ ਦੱਸ ਦਿਓ ਜੀ ਆਪਣਾ ਜੀ।
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ ਰੋਪੜ ਦੇ ਵਿੱਚ ਦੁੱਧ ਪਾਉਂਦੇ ਆ ਜੀ। ਕਿੰਨੇ ਡੰਗਰ ਰੱਖੇ ਜੀ, ਕਿਆ ਹਿਸਾਬ ਕਿਤਾਬ ਹੈ ਜੀ, ਸਾਰਾ ਦੱਸੋ ਜੀ, ਕਿਆ ਕੈਲਕੂਲੇਸ਼ਨ ਹੈ ਜੀ।
ਡੰਗਰ ਆਪਣੇ ਕੋਲ 12-15 ਤਾਂ ਮੱਝਾਂ ਜੀ।
ਹਾਂ।
ਤੇ 12-15 ਹੀ ਗਾਵਾਂ। ਕੁੱਲ ਮਿਲਾ ਕੇ 30-35 ਨਗ ਹੈ ਜੀ।
30-35 ਨਗ ਆ ਫਿਰ ਸਵੇਰ ਤੋਂ ਲੈ ਕੇ।
ਨਹੀਂ, ਬੱਚੇ ਬੱਚੇ ਬੁੱਚੇ ਲਾ ਕੇ 40 ਦੇ ਕਰੀਬ ਹੋਣੇ, ਕਦੇ ਗਿਣਤੀ ਤਾਂ ਕਰੀ ਹੋਣੀ ਜੀ। ਠੀਕ ਹੈ ਜੀ।
ਉਹ ਸਿਆਣੇ ਕਹਿੰਦੇ ਗਿਣਤੀ ਕਰਨੀ ਨਹੀਂ ਚਾਹੀਦੀ।
ਅੱਛਾ, ਠੀਕ ਹੈ।
ਸਿਆਣਿਆਂ ਦੀ ਕਹਾਵਤ ਆ ਵੀ ਡੰਗਰ ਨਹੀਂ ਗਿਣਨੇ ਚਾਹੀਦੇ।
ਹਾਂ, ਲਓ ਜੀ, ਠੀਕ ਹੈ। ਇਹ ਜੀ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਡੰਗਰ ਗਿਣਨੇ ਨਹੀਂ ਚਾਹੀਦੇ। ਇਸ ਗੱਲ ਦੇ ਉੱਤੇ ਕਰਿਓ ਕਮੈਂਟ ਜੀ। ਅੱਛਾ, ਫਿਰ ਜਿਹੜਾ ਸਵੇਰ ਕਿੰਨੇ ਵਜੇ ਉੱਠਦੇ, ਕਿਆ ਕੰਮ ਕਿਸ ਤਰ੍ਹਾਂ ਚੱਲਦਾ ਕੰਮ ਜੀ?
ਤਕਰੀਬਨ ਸਾਡਾ ਪਰਿਵਾਰ ਸਾਰਾ ਹੀ 4 ਵਜੇ ਉੱਠ ਖੜਦਾ। ਤਾਂ ਇੱਕ ਮੁਲਾਜ਼ਮ ਆਪਣੇ ਕੋਲ ਜੋਗਿੰਦਰ।
ਜੋਗਿੰਦਰ।
ਹਾਂ, ਇਹਨੇ ਗੋਹਾ ਗੂਹਾ ਖਿੱਚ ਦੇਣਾ, ਨਾਲ ਟੋਕਾ ਟਕਾ ਕੇ ਕੱਖ ਪੱਠੇ ਪਾ ਕੇ ਗਾਵਾਂ ਚੋਣ ਵਾਸਤੇ ਮਸ਼ੀਨ ਲਾਈ ਵੀ ਆ। ਵਿੱਚ ਵਿੱਚ ਮੱਝਾਂ ਨੂੰ ਵੀ ਲਾਉਂਦੇ ਆ।
ਅੱਛਾ।
ਹਾਂਜੀ, ਮਸ਼ੀਨ ਨਾਲ ਚੁਆਈ ਕਰਦੇ ਆ, ਸਾਫ ਸੁਥਰਾ ਦੁੱਧ। ਫਿਰ ਤਕਰੀਬਨ ਉਰੇ ਤੇ 8 ਕੁ ਵਜੇ ਨਿਕਲਣਾ ਘਰ ਤੋਂ। ਸਾਰਾ ਕੰਮ ਕਾਰ ਨਿਬੇੜ ਕੇ ਆਪਣਾ ਪ੍ਰਸ਼ਾਦਾ ਪਾਣੀ ਛਕ ਕੇ ਸਵੇਰ ਦਾ ਨਾਸ਼ਤਾ, ਫਿਰ ਰੋਪੜ ਜਾਣਾ ਜੀ।
ਆ ਜਾ, ਆ ਜਾ।
ਲਓ ਜੀ, ਕਿੰਨੀਆਂ ਬਾਂਧਾਂ ਕਿੰਨੀਆਂ ਤੁਹਾਡੀਆਂ?
ਬਾਨਾਂ ਵੀ ਕਦੇ ਗਿਣੀਆਂ ਨਹੀਂ ਜੀ।
ਅੱਛਾ, ਬਾਨਾਂ ਵੀ ਕਦੀ ਗਿਣੀਆਂ ਨਹੀਂ ਜੀ।
ਹਾਂਜੀ ਹਾਂ।
ਆਹ ਜ਼ਬਰਦਸਤ ਕੰਮ ਹੈ ਵੀ ਬਾਨਾਂ ਵੀ ਕਦੀ ਗਿਣੀਆਂ ਨਹੀਂ ਜੀ।
ਇਹ ਆ ਸਾਹਿਬਜੋਤ ਹੈ, ਦੋ ਮੱਝਾਂ ਸਵੇਰੇ ਹੱਥਾਂ ਨਾਲ ਚੋਂਦਾ, ਦੋ ਮੱਝਾਂ ਸਵੇਰੇ ਹੱਥਾਂ ਨਾਲ ਚੋਂਦਾ, ਦੋ ਸ਼ਾਮ ਨੂੰ ਹੱਥਾਂ ਨਾਲ ਚੋਂਦਾ।
ਇੱਧਰ ਆ ਜਾ ਸਾਹਿਬਜੋਤ। ਹਾਂਜੀ, ਆਹ ਨਿਆਣਾ ਛੋਟੂ ਜਿਹਾ ਸਾਹਿਬਜੋਤ, ਬੇਟਾ ਤੁਹਾਡਾ ਇਹ?
ਹਾਂਜੀ ਹਾਂਜੀ। ਬਾਕੀ
ਹਾਂਜੀ।
ਆ ਇਹ 14 ਮੱਝਾਂ ਦੀ।
ਹਾਂਜੀ।
ਓ
ਗਾਇਆਂ ਸਾਰੀਆਂ ਮਸ਼ੀਨ ਨਾਲ ਇਹਨੇ ਚੁਆਈ ਕਰਨੀ ਹੈ।
ਹਾਂ, ਫਿਰ ਤਾਂ ਟ੍ਰੇਨ ਕਰ ਲਿਆ ਤੁਸੀਂ ਜ਼ਬਰਦਸਤ।
ਪੂਰਾ ਟ੍ਰੈਂਡ ਆ ਜੀ।
ਪੜਦਾ ਪੁੜਦਾ ਵੀ ਹੈ ਕਿ?
ਪੜ੍ਹਦਾ ਜੀ।
ਪੜ੍ਹਦਾ ਸਕੂਲ। ਸਵੇਰੇ ਗਾਇਆਂ ਚੋ ਕੇ ਇਹਨੇ ਮਸ਼ੀਨ ਨਾਲ ਗਾਇਆਂ ਦੀ ਚੁਆਈ ਕਰਕੇ ਫਿਰ ਸਕੂਲ ਨੂੰ ਤਿਆਰ ਹੋਣਾ ਇਹਨੇ।
ਵਾਹ ਜੀ ਵਾਹ।
ਤਾਂ ਫੇਰ ਉਹ ਤੋਂ ਬਾਅਦ ਆਪਾਂ ਜਿਉਂ ਇੱਥੋਂ ਚੱਲਦੇ ਹਾਂ ਜੇਲ੍ਹ ਕੋਲ ਤੇ ਖੈਰਾਬਾਦ ਘੁੰਮ ਕੇ, ਪਤਾ ਹੀ ਨਹੀਂ ਵੀ ਸਾਰੇ ਉੱਚੇ ਖੇੜੇ ਸਾਰੇ ਘੁੰਮ ਕੇ ਆਉਂਦੇ ਹਾਂ, ਸਾਰੇ ਦੁੱਧ ਦੇ ਕੇ ਆਉਂਦੇ ਹਾਂ।
ਦੇਖੋ ਜੀ ਇਹ, ਅੱਛਾ, ਅੱਜ ਤੱਕ ਇੱਕ ਵੀ ਛੁੱਟੀ ਨਹੀਂ।
ਅੱਜ ਤੱਕ ਇੱਕ ਵੀ ਛੁੱਟੀ ਨਹੀਂ, ਇੱਕ ਵੀ ਛੁੱਟੀ ਨਹੀਂ। ਹਾਂਜੀ, ਛੁੱਟੀ ਕੋਈ ਨਹੀਂ।
ਛੁੱਟੀ ਕੋਈ ਨਹੀਂ ਹੈ। ਆ ਦੇਖੋ ਜੀ ਸਤਨਾਮ ਸਿੰਘ ਜੀ, ਔਰ ਦੁਬਈ ਗਏ, ਦੁਬਈ ਤੋਂ ਵਾਪਸ ਆ ਕੇ ਮੱਝਾਂ ਦਾ ਕਾਰੋਬਾਰ ਸ਼ੁਰੂ ਕੀਤਾ ਬਾਪੂ ਜੀ ਦੇ ਕਹਿਣ ਤੇ ਜੀ। ਉੱਥੇ ਸਾਹਮਣੇ ਦਿਖਾਣਾ ਜੀ ਆਪਾਂ ਫੇਸ ਜੀ। ਬਾਪੂ ਜੀ ਦੇ ਕਹਿਣ ਤੇ ਸਤਨਾਮ ਸਿੰਘ ਜੀ ਨੇ ਦੁਬਈ ਤੋਂ ਵਾਪਸ ਆ ਕੇ ਇਹ ਮੱਝਾਂ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਆਹ ਬਣਾਇਆ ਹੋਇਆ ਸਵਿਮਿੰਗ ਪੂਲ ਜੀ। ਜੇਕਰ ਕਿਸੇ ਨੇ ਸਵਿਮਿੰਗ ਪੂਲ ਬਣਾਉਣਾ ਹੋਵੇ, ਇਹ 'ਚ ਬੱਚਾ ਬਣਾਉਣਾ ਹੋਵੇ ਤਾਂ ਗਾਈਡ ਕਰ ਦੋਗੇ ਤੁਸੀਂ?
ਹਾਂਜੀ, ਕੋਈ ਚੱਕਰ ਨਹੀਂ।
ਹਾਂਜੀ ਹਾਂ, ਪੂਰਾ ਜੀ।
ਹਾਂਜੀ ਹਾਂ, ਕਿਸਾਨਾਂ ਨੂੰ ਬਾਕੀਆਂ ਨੂੰ ਵੀ ਜੇ ਮੌਕਾ ਮਿਲੇ ਬਣਾਉਣ ਦਾ ਦਿਲ ਕਰੇ।
ਕੋਈ ਸਾਡੇ ਵਾਸਤੇ ਤਾਂ ਇਹ ਵਰਦਾਨ ਹੈ।
ਅੱਛਾ।
ਹਾਂਜੀ ਹਾਂ। ਹੁਣ 2 ਦਿਨ 3 ਦਿਨ ਪਾਵਰ ਨਹੀਂ ਆਈ, ਅੱਜ ਜਨਰੇਟਰ ਨਾਲ ਭਰਿਆ।
ਹਾਂ। ਅੱਛਾ।
ਪਾਣੀ ਪਾਵਰ ਨਹੀਂ ਆਈ, ਚਵੱਚਾ ਭਰ ਨਹੀਂ ਹੋਇਆ, ਮੱਝਾਂ ਨਲਾ ਨਹੀਂ ਹੋਈਆਂ, 2-2 ਕਿਲੋ ਦੁੱਧ ਘੱਟ ਗਈਆਂ, ਕਿਲੋ ਕਿਲੋ।
ਹਾਂ।
ਅੱਜ ਜਨਰੇਟਰ ਨਾਲ 5-7 ਲੀਟਰ ਤੇਲ ਫੂਕ ਕੇ ਫੇਰ ਭਰਿਆ ਟਰੈਕਟਰ ਵਾਲੇ ਨੇ।
ਅੱਛਾ। ਸਾਫ ਸਫਾਈ ਵੀ ਤੁਹਾਡੀ ਪੂਰੀ ਹੈ, ਮੈਂ ਦੇਖਿਆ ਪੂਰਾ ਡੰਗਰਾਂ ਦਾ ਸਾਫ ਸਫਾਈ ਬਹੁਤ ਵਧੀਆ ਰੱਖਦੇ ਤੁਸੀਂ।
ਆਪਣੀ ਅਸੀਂ ਥੋੜ੍ਹੀ ਜਿਹੀ ਘੱਟ ਵੱਧ ਰੱਖ ਲੈਂਦੇ ਹਾਂ, ਪਰ
ਅੱਛਾ, ਡੰਗਰਾਂ ਦੀ ਪੂਰੀ ਰੱਖਣੀ ਹੈ।
ਗੱਲ ਦੀ ਗੱਲ ਹੈ ਜੀ।
ਸਫਾਈ ਨਾਲ ਆਏ ਆ, ਆਪ ਨੂੰ ਵੀ ਚੱਲਣਾ ਫਿਰਨਾ ਵਿੱਚ ਘੁੰਮਣਾ ਸਾਫ ਸੁਥਰਾ ਹੋਊਗਾ ਤਾਂ ਵਧੀਆ ਹੋਊਗਾ।
ਅੱਛਾ, ਨੌਜਵਾਨਾਂ ਨੂੰ ਕਿਆ ਸੇਧ ਦਿੰਦੇ, ਕਿਆ ਕਹਿੰਦੇ ਜੀ ਤੁਸੀਂ?
ਨੌਜਵਾਨਾਂ ਨੂੰ ਕਹਿੰਦੇ ਵੀ ਵੱਧ ਤੇ ਵੱਧ ਜਿਹਦਾ ਸਰਦਾ ਉਰੇ ਰਹਿ ਕੇ ਆਪਣਾ ਕੰਮ ਕਰੋ। ਬਾਹਰ ਅਸੀਂ ਵੀ 16-16 ਘੰਟੇ ਡਿਊਟੀ ਕਰੀ ਆ। 8 ਘੰਟੇ ਡਿਊਟੀ, 8 ਘੰਟੇ ਓਵਰ ਟਾਈਮ, 16 ਘੰਟੇ ਡਿਊਟੀ, 5-4 ਘੰਟੇ ਨਹਾ ਕੇ ਤਿਆਰ ਹੋ ਕੇ ਜਾਣਾ, ਆਉਣਾ, 2-3 ਘੰਟੇ ਉਹਦੇ 'ਚ ਫੁੱਟ ਗਏ।
ਸਾਰਾ ਦਿਨ ਹੀ ਲੰਘ ਗਿਆ।
ਸਾਰਾ ਦਿਨ ਹੀ ਲੰਘ ਗਿਆ। ਇੱਥੇ ਸਵੇਰੇ 2-3 ਘੰਟੇ ਸਵੇਰੇ ਕੰਮ ਆ, 3-4 ਘੰਟੇ ਸ਼ਾਮ ਨੂੰ, ਨਾਲੇ ਆਪਣਾ ਕੰਮ ਆ, ਕਿਸੇ ਦੇ ਕੋਈ ਗੁਲਾਮ ਨਹੀਂ।
ਆਪਣੇ ਘਰ 'ਚ ਬੈਠੇ ਆ।
ਨਾ ਹੁਣ ਅਸੀਂ ਕੰਮ ਬਿਨਾਂ ਰੁਕ ਸਕਦੇ ਆ। ਜਿੱਡੀ ਮਰਜ਼ੀ ਮਜਬੂਰੀ ਹੋਵੇ, ਸਾਡੇ ਪੈਰ ਸਵੇਰ ਟਾਈਮ ਦੁੱਧ ਪਾਉਣੇ ਨੂੰ ਆਪਣੇ ਆਪ ਭੱਜਦੇ। ਨਾ ਕੰਮ ਬਿਨਾਂ ਸਾਤੇ ਰੁਕ ਨਹੀਂ ਹੁੰਦਾ ਸਾਡਾ ਵੀ।
ਹੁਣ ਕੰਮ ਚਲਾਉਂਦਾ ਤੁਹਾਨੂੰ।
ਹਾਂਜੀ ਹਾਂ।
ਪਹਿਲਾਂ ਤੁਸੀਂ ਕੰਮ ਨੂੰ ਚਲਾਉਂਦੇ ਸੀ, ਹੁਣ ਕੰਮ ਤੁਹਾਨੂੰ ਚਲਾ ਰਿਹਾ ਜੀ।
ਹਾਂਜੀ ਹਾਂ। ਹੁਣ ਇੱਕ ਦਿਨ ਉਹ ਤਾਂ ਕਿਆ ਕਹਿੰਦੇ ਆ, ਪੰਜਾਬ ਬੰਦ ਤਾ। ਸਾਰੇ ਬੰਦਿਆਂ ਨੇ ਰਾਏ ਕਰੀ ਵੀ ਨਹੀਂ, ਦੁੱਧ ਪਾਉਣ ਨਹੀਂ ਜਾਣਾ।
ਅੱਛਾ।
ਉਹ ਦਿਨ ਅਸੀਂ ਬਹੁਤ ਔਖਾ ਫਸ ਕੇ ਦਿਨ ਨਿਕਲਿਆ। ਕਿਉਂ ਉੱਥੇ ਵੀ ਸਾਡੇ ਸਾਰਾ ਜਿੰਨੇ ਕਸਟਮਰ ਸਾਡੇ ਪਰਿਵਾਰ ਵਾਂਗੇ ਹੋ ਗਏ। ਜਿੰਨਾ ਚਿਰ ਇੱਕ ਦੂਏ ਦਾ ਚਿਹਰਾ ਨਾ ਦੇਖੀਏ ਨਾ, ਓਨਾ ਚਿਰ ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ।
ਅੱਛਾ, ਜਿੰਨਾ ਚਿਰ ਇੱਕ ਦੂਏ ਦਾ ਚਿਹਰਾ ਨਾ ਦੇਖੀਏ।
ਹਾਂ ਜੀ, ਸਾਰੇ ਕਸਟਮਰ ਇਸ ਤਰ੍ਹਾਂ ਹੈ ਵੀ ਹਾਂ, ਜਿਹੜੀ ਮਾਂ ਦੀ ਉਮਰ ਦੀ ਆ ਉਹ ਮਾਂ ਹੈ।
ਅੱਛਾ।
ਜਿਹੜੀ ਭੈਣ ਦੀ ਉਮਰ ਆ ਉਹ ਭੈਣ। ਕਿਉਂ ਸਾਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ। ਅਸੀਂ ਆਪਣਾ ਸਭ ਨਾਲ ਪਿਆਰ ਨਾਲ, ਕਿ ਕੋਈ ਲੇਟ ਹੋ ਗਿਆ ਅੰਦਰੋਂ ਦੁੱਧ ਪਾਉਣ ਆਉਣੇ ਨੂੰ ਤਾਂ ਨਹੀਂ ਉਹਨੂੰ ਕਦੇ ਰੁੱਖਾ ਬੋਲਣਾ। ਕਿਉਂ ਗਾਹਕ ਰੱਬ ਦਾ ਰੂਪ ਹੈ।
ਗਾਹਕ ਰੱਬ ਦਾ ਰੂਪ ਹੈ।
ਕੋਈ ਕਿਸੇ ਨੇ ਪਾਈਆ ਮੰਗ ਲਿਆ, ਉਹਨੂੰ ਪਾਈਆ ਵੀ ਦੇਣਾ, ਅੱਧਾ ਕਿਲੋ ਮੰਗ ਲਿਆ, ਉਹਨੂੰ ਅੱਧਾ ਕਿਲੋ ਵੀ ਦੇਣਾ। ਕਿਉਂ ਜੇ ਉਹਦੇ 'ਚ ਗੁੰਜਾਇਸ਼ ਹੈ ਅੱਧਾ ਕਿਲੋ ਦੀ ਹੋਊਗੀ ਤਾਂ ਹੀ ਅੱਧਾ ਕਿਲੋ ਮੰਗ ਰਿਹਾ, ਜੇ ਕਿਲੋ ਲਊਗਾ ਤਾਂ ਉਹ ਪੈਸੇ ਸਾਡੇ ਹੀ ਫਸਾਊਗਾ।
ਵੱਡੀ ਗੱਲ ਹੈ ਇਹ।
ਨੁਕਸਾਨ ਤਾਂ ਸਾਡਾ ਹੀ ਹੋਊਗਾ।
ਬਹੁਤ ਜ਼ਬਰਦਸਤ ਗੱਲ ਹੈ, ਬਹੁਤ ਵਧੀਆ ਜੀ। ਲਓ ਜੀ, ਆਹ ਦੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਕਮੈਂਟ ਕਰਿਓ ਜੀ। ਦੇਖੋ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਇਟਲੀ ਦੇ ਵਿੱਚ, ਮੈਂ ਨਹੀਂ ਕਹਿੰਦਾ ਵੱਖ-ਵੱਖ ਦੇਸ਼ਾਂ 'ਚ ਸਾਡੇ ਪੰਜਾਬੀ ਜਾਂਦੇ ਨੇ, ਪਰ ਘਰ ਦੇ ਵਿੱਚ ਇੱਥੇ ਕੰਮ ਚੱਲ ਰਿਹਾ ਆਪਣਾ ਜੀ ਭੌਵਾਲ ਦੇ ਵਿੱਚ, ਇਹ ਵੱਡੀ ਗੱਲ ਹੈ ਜੀ। ਫਾਰਮ ਹਾਊਸ ਇੱਕ ਵਾਰੀ ਸਾਰਾ ਕੈਮਰਾ ਘੁਮਾ ਕੇ ਦਿਖਾ ਦਿਓ ਜੀ, ਚਾਰੇ ਪਾਸੇ ਤੁਸੀਂ 360 ਡਿਗਰੀ ਤੇ ਦਿਖਾਓ ਜੀ ਸਾਰੀ ਲੋਕੇਸ਼ਨ ਜੀ। ਪਿੰਡ ਭੌਵਾਲ ਹੈ ਜੀ। ਭੌਵਾਲ ਪਿੰਡ ਜਿਹੜਾ ਰੋਪੜ ਜ਼ਿਲ੍ਹੇ ਦਾ ਬਹੁਤ ਵਧੀਆ ਪਿੰਡ ਹੈ, ਬੇਲਾ ਰੋਡ ਤੇ ਪੈਂਦਾ ਜੀ ਪਿੰਡ ਜੀ। ਬੜਾ ਜ਼ਬਰਦਸਤ ਪਿੰਡ ਹੈ ਜੀ ਔਰ ਇੱਥੇ ਦਾ ਕੁਦਰਤੀ ਨਜ਼ਾਰਾ ਬਹੁਤ ਵਧੀਆ ਹੈ। ਮੰਡ ਦੇ ਨਾਲ ਹੀ ਪੈਂਦਾ ਜੀ, ਇਹ ਮੰਡ ਦੇ ਵਿੱਚ ਹੀ ਕਹਿ ਸਕਦੇ ਆਪਾਂ ਜੀ।
ਨਾ, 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 ਮੰਡ ਸੁਰਤਾਪੁਰ ਮੰਡ ਤਾਂ ਇੱਥੋਂ 4 ਕਿਲੋਮੀਟਰ ਅੱਗੇ ਚਲੇ ਜਾਓ।
ਹਾਂ, 4 ਕਿਲੋਮੀਟਰ ਅੱਗੇ ਚੱਲ ਗਿਆ ਜੀ।
ਮੇਨ ਰੋਡ ਤੇ, ਬੇਲਾ
ਰੋਡ ਦੇ ਨੇੜੇ।
ਲਓ ਜੀ, ਆਹ ਲੋਕੇਸ਼ਨ ਵੀ ਤੁਹਾਨੂੰ ਦੱਸਤੀ ਤੇ ਸਤਨਾਮ ਸਿੰਘ ਜੀ ਤੇ ਥਾਣੇਦਾਰ ਸਾਹਿਬ ਇਹਨਾਂ ਦੇ ਪਿਤਾ ਜੀ, ਉਹ ਸਾਹਿਬਜੋਤ ਨਾਲ ਲੱਗਿਆ ਜੀ, ਛੋਟਾ ਬੇਟਾ ਜੀ ਇਹਨਾਂ ਦਾ ਜੀ। ਤਿੰਨ ਚਾਰ ਚਾਰ ਪੀੜ੍ਹੀਆਂ ਲੱਗੀਆਂ ਹੋਈਆਂ ਇਸ ਕੰਮ ਦੇ ਵਿੱਚ ਜੀ।